नहीं, रहते थे दो दो कमरों में, कोई कोई ना कोई रहता था, बाकी बीच में चले गए थे छोड़ के कि ये गिरने वाली है।
ਅੱਛਾ, ਪਹਿਲਾਂ ਪਤਾ ਸੀਗਾ ਕਿ ਗਿਰਨ ਵਾਲੀ ਹੈ?
हाँ, बहुत लोगों को हमारे मेरे को जो घर में काम करती है, वो भी पहले यहीं पे रहती थी, उसको तो निकाल दिया था हमने साल पहले कि ये बिल्डिंग गिरने वाली है।
ਮੈਂ ਤਾਂ ਆਪ ਨਿਕਲ ਗਿਆ ਸੀ, 5 ਮਿੰਟ ਪਹਿਲਾਂ ਨਿਕਲ ਕੇ ਗਿਆ, ਮੇਰਾ ਬਚਾਅ ਹੋਇਆ, ਪਿੱਛੋਂ ਗਿਰੀ ਹੈ।
ਅੱਛਾ।
ਮੈਂ ਤਾਂ ਘਰ ਰੋਟੀ ਖਾਣ ਗਿਆ, 5 ਮਿੰਟ ਪਹਿਲਾਂ ਲੰਘਿਆ, ਉਸ ਤੋਂ ਬਾਅਦ ਮੈਨੂੰ ਫੋਨ ਆਇਆ ਵੀ ਤੂੰ ਕਿੱਥੇ ਆ, ਠੀਕ ਆ? ਮੈਂ ਕਿਹਾ ਠੀਕ ਆ। ਉਦੋਂ ਗਿਰੀ ਹੈ, ਮੈਨੂੰ ਇਹ ਨਹੀਂ ਪਤਾ, ਕਹਿੰਦਾ 1:45 ਗਿਰੀ ਹੈ।
110 ਸਾਲ ਪੁਰਾਣੀ ਬਿਲਡਿੰਗ ਹੈਗੀ ਹੈ ਜੀ, ਤੇ 2 ਸਾਲ ਪਹਿਲਾਂ ਇਹਨਾਂ ਨੂੰ ਨੋਟਿਸ ਵੀ ਦਿੱਤਾ ਸੀ ਕਿ ਬਿਲਡਿੰਗ ਖਾਲੀ ਕਰ ਦਿਓ ਜਾਂ ਠੀਕ ਕਰਾ ਲਓ, ਪਰ ਕਿਸੇ ਨੇ ਧਿਆਨ ਨਹੀਂ ਦਿੱਤਾ। ਇਹਨਾਂ ਨੇ ਕਿਰਾਏ ਤੇ ਚੜ੍ਹਾਤੇ ਕਮਰੇ ਕੁਮਰੇ ਸਾਰੇ ਤੇ ਇੱਟਾਂ ਗਿਰਦੀ ਪਈਆਂ ਸੀ, 2-3 ਦਿਨ ਹੋ ਗਏ। ਤੇ ਅੱਜ 1:30 ਵਜੇ ਮੈਂ ਬਾਈਕ ਇੱਧਰ ਖੜਾਈ ਸੀਗੀ ਤੇ ਸਾਰਾ ਮਕਾਨ ਇੱਕਦਮ ਹੀ ਡਿੱਗ ਗਿਆ।
ਨਾ ਕੱਲ੍ਹ ਤੋਂ ਹੀ ਪਤਾ ਲੱਗਿਆ ਜੀ, ਕੱਲ੍ਹ ਵਾਲੇ ਦਿਨ ਤੋਂ ਹੀ ਪਤਾ ਲੱਗਿਆ, ਥੋੜ੍ਹੀ ਥੋੜ੍ਹੀ ਇੱਟਾਂ ਗਿਰ ਰਹੀਆਂ ਸੀਗੀਆਂ।
ਕੱਲ੍ਹ ਇੱਟਾਂ ਡਿੱਗਣੀਆਂ ਸ਼ੁਰੂ ਹੋ ਗਈਆਂ?
ਹਾਂ, ਕੱਲ੍ਹ ਤੋਂ ਮਹਿਸੂਸ ਹੋ ਗਿਆ ਸੀਗਾ ਕਿ ਬਿਲਡਿੰਗ ਗਿਰਨ ਲੱਗੀ ਹੈ, ਕਿਉਂਕਿ ਬਹੁਤ ਜ਼ਿਆਦਾ ਧਮਕ ਆਉਣ ਲੱਗ ਗਈ ਸੀ ਬਿਲਡਿੰਗ ਦੇ ਵਿੱਚੋਂ।
ਸਤਿ ਸ਼੍ਰੀ ਅਕਾਲ ਜੀ, Ludhiana Live ਦੇਖ ਰਹੇ ਹੋ ਤੁਸੀਂ, ਮੈਂ ਹਰਵਿੰਦਰ ਸਿੰਘ ਢਿੱਲੋਂ। ਇਹ ਤਸਵੀਰ ਜਿਹੜੀ ਤੁਸੀਂ ਦੇਖੀ ਹੈ, ਜਿਸ ਦੇ ਵਿੱਚ ਇੱਕ ਭਿਆਨਕ ਹਾਦਸਾ ਹੁੰਦਾ ਨਜ਼ਰ ਆ ਰਿਹਾ। ਇੱਕ ਔਰਤ ਬੱਚੇ ਨੂੰ ਚੱਕ ਕੇ ਬਿਲਕੁਲ ਬਾਲ-ਬਾਲ ਜਿਹੜੀ ਬਚੀ ਹੈ। ਇੱਕ ਕਹਾਵਤ ਵੀ ਆਪਾਂ ਸੁਣਦੇ ਹਾਂ ਅਕਸਰ ਕਿ ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ। ਤਾਂ ਬਿਲਡਿੰਗ ਆ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਇਮਾਰਤ ਹੈ ਜਿਹੜੀ ਢਹਿ ਢੇਰੀ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਕਿ ਕਾਫੀ ਪੁਰਾਣੀ ਇਹ ਬਿਲਡਿੰਗ ਸੀ। ਬੰਦਿਆਂ ਮੁਹੱਲਾ ਦਰੇਸੀ ਇਲਾਕੇ ਦਾ ਇਹ ਜਿਹੜਾ ਮੁਹੱਲਾ ਹੈਗਾ। ਔਰ ਵੀ ਆਪਾਂ ਸਾਡੇ ਨਾਲ ਜਿਹੜੇ ਮੁਹੱਲਾ ਨਿਵਾਸੀ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਅਸੀਂ। ਕੀ ਨਾਮ ਹੈ ਜੀ ਤੁਹਾਡਾ? ਸਵਾਗਤ ਹੈ।
सोनिया।
ਸੋਨੀਆ ਜੀ, ਇੱਥੇ ਤੁਸੀਂ ਕਦੋਂ ਤੋਂ ਰਹਿ ਰਹੇ ਹੈਗੇ ਹੋ?
हो गए 27, 27, 27, 28 साल।
27, 28 ਸਾਲ। ਅੱਛਾ, ਇਹ ਇਮਾਰਤ ਕਿੰਨੀ ਕੁ ਪੁਰਾਣੀ ਸੀ?
बहुत पुरानी, उससे भी पहले की।
ਤਾਂ ਰਿਹਾਇਸ਼ ਸੀਗੀ ਇਸ ਦੇ ਵਿੱਚ ਜਾਂ ਬੰਦ ਸੀ ਜੀ ਇਹ?
नहीं, रहते थे दो दो कमरों में, कोई कोई ना कोई रहता था, बाकी बीच में चले गए थे छोड़ के कि ये गिरने वाली है।
ਅੱਛਾ, ਪਹਿਲਾਂ ਪਤਾ ਸੀਗਾ ਕਿ ਗਿਰਨ ਵਾਲੀ ਹੈ?
हाँ, बहुत लोगों को हमारे मेरे को जो घर में काम करती है, वो भी पहले यहीं पे रहती थी, उसको तो निकाल दिया था हमने साल पहले कि ये बिल्डिंग गिरने वाली है।
ਕਿੰਨਾ ਕੁ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿੰਨੇ ਕੁ ਸਾਲ ਪੁਰਾਣੀ ਹੋਏਗੀ?
मेरे ख्याल
ਤੁਹਾਡੇ ਤੋਂ ਪਹਿਲਾਂ ਦੀ ਬਣੀ ਹੋਈ ਹੈ 27 ਸਾਲ ਤਾਂ ਤੁਸੀਂ ਕਹਿ ਰਹੇ ਹੋ।
बिल्कुल, 27 साल से पहले भी, मेरे ख्याल 10 साल पहले ही पुरानी होएगी।
ਅੱਛਾ, ਤਾਂ ਤੁਸੀਂ ਇਸ ਤੋਂ ਕਿੰਨੀ ਕੁ ਦੂਰ ਰਹਿੰਦੇ ਹੋ?
ये साथ वाली गली में।
ਜਦੋਂ ਇਹ ਗਿਰੀ ਹੈ ਬਿਲਡਿੰਗ ਤਾਂ ਆਵਾਜ਼ ਤਾਂ ਆਈ ਹੋਏਗੀ?
बहुत ज़्यादा आई थी हमें आवाज़। रसोई में काम कर रहे थे तो हम भाग के आए, खिड़की में देखा।
ਤਾਂ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਵੀ ਹੋਇਆ?
ये साथ वाली लेडी हैं, उनके ऊपर कुछ गिरा है, उनके लगे हैं दो तीन टांके। वैसे ये बहुत चलती फिरती गली है, लेकिन बचाव बहुत अच्छी तरह से हो गया, कोई भी हादसा नहीं हुआ। जितना जैसे बिल्डिंग पूरी गिर गई है, जान का नुकसान।
ਜਿਹੜਾ ਸੀਸੀਟੀਵੀ ਦੇ ਵਿੱਚ ਅਸੀਂ ਦੇਖ ਰਹੇ ਹਾਂ ਵੀਡੀਓ 'ਚ ਇੱਕ ਮਹਿਲਾ ਨੇ ਜਿਹੜਾ ਇੱਕ ਬੱਚੇ ਨੂੰ ਚੱਕਿਆ ਹੋਇਆ ਉਹਨਾਂ ਦੇ। ਅੱਛਾ, ਤਾਂ ਠੀਕ ਨੇ ਹੁਣ ਉਹ?
हाँ जी, ठीक है वो।
ਠੀਕ ਹੈ। ਤਾਂ ਹਾਂਜੀ ਭਾਜੀ, ਇੱਥੇ ਰਹਿੰਦੇ ਹੋ ਇੱਥੇ ਜੀ?
ਨਹੀਂ ਜੀ, ਫੈਕਟਰੀ ਸਾਡੀ ਸੀ ਵਹੀ ਦਾ।
ਅੱਛਾ, ਇੱਥੇ ਫੈਕਟਰੀ ਹੈ ਤੁਹਾਡੀ। ਤਾਂ ਇਹ ਕਿੰਨੇ ਕੁ ਵਜੇ ਦੇ ਕਰੀਬ ਇਹ ਜਿਹੜਾ ਹੋਇਆ ਜੀ ਹਾਦਸਾ?
ਮੈਂ ਤਾਂ ਆਪ ਨਿਕਲ ਗਿਆ ਸੀ, 5 ਮਿੰਟ ਪਹਿਲਾਂ ਨਿਕਲ ਕੇ ਗਿਆ, ਮੇਰਾ ਬਚਾਅ ਹੋਇਆ, ਪਿੱਛੋਂ ਗਿਰੀ ਹੈ।
ਅੱਛਾ।
ਮੈਂ ਤਾਂ ਘਰ ਰੋਟੀ ਖਾਣ ਗਿਆ, 5 ਮਿੰਟ ਪਹਿਲਾਂ ਲੰਘਿਆ, ਉਸ ਤੋਂ ਬਾਅਦ ਮੈਨੂੰ ਫੋਨ ਆਇਆ ਵੀ ਤੂੰ ਕਿੱਥੇ ਆ, ਠੀਕ ਹੈ? ਮੈਂ ਕਿਹਾ ਠੀਕ ਹੈ। ਉਦੋਂ ਗਿਰੀ ਹੈ, ਮੈਨੂੰ ਇਹ ਨਹੀਂ ਪਤਾ, ਕਹਿੰਦਾ 1:45 ਗਿਰੀ ਹੈ।
पर इसकी पीछे वाली दीवार भी गिरने वाली है, नज़र आती है, वो भी गिरने वाली है।
ਜੇ ਅੱਛਾ, ਤੇ ਭਾਜੀ ਕਿੰਨੀ ਕੁ ਪੁਰਾਣੀ ਇਹ ਹੈਗੀ ਹੈ ਬਿਲਡਿੰਗ?
ਪਰ ਇਹ 100 ਸਾਲ ਪੁਰਾਣੀ ਹੋਣੀ, 20-25 ਸਾਲ ਦਾ ਸਾਨੂੰ ਹੀ ਹੋ ਗਿਆ।
ਕੋਈ ਨੋਟਿਸ ਵਗੈਰਾ ਵੀ ਕਾਰਪੋਰੇਸ਼ਨ ਵੱਲੋਂ ਕੋਈ ਦਿੱਤਾ ਗਿਆ ਹੋਊਗਾ ਜਾਂ ਕੋਈ?
ਪਤਾ ਨਹੀਂ ਜੀ, ਲੱਗਦੇ।
ਮਾਲਕ ਕੌਣ ਨੇ? ਮਾਲਕ ਕੌਣ ਨੇ?
ਮਾਲਕ ਜੀ 4-5 ਹਿੱਸੇਦਾਰ ਹੈ, ਪਤਾ ਨਹੀਂ ਕੋਣ, ਇੱਥੇ ਨਹੀਂ ਹੈਗੇ ਉਹ। ਉਹ ਤਾਂ ਬਾਹਰ ਹੀ ਰਹਿੰਦੇ, ਇੱਥੇ ਹੀ ਰਹਿੰਦੇ, ਕੋਈ ਸਿਵਲ ਲਾਈਨ ਰਹਿੰਦਾ, ਕੋਈ ਕਿਤੇ।
ਅੱਛਾ, ਜਦੋਂ ਇਹ ਗਿਰੀ ਹੈ ਤਾਂ ਦੇਖਣ ਨਹੀਂ ਆਏ ਉਸ ਤੋਂ ਬਾਅਦ?
4-5 ਹਿੱਸੇ। ਫਿਲਹਾਲ ਤਾਂ ਕੋਈ ਨਹੀਂ ਆਇਆ, ਇੱਕ ਹੀ ਆਇਆ, ਬਾਕੀ ਕੋਈ ਨਹੀਂ ਆਇਆ।
सबको फ़ोन कर कोई दिल्ली रहता है, कोई कहीं पे रहता है।
ਅੱਛਾ, ਤਾਂ ਦੱਸਿਆ ਜਾ ਰਿਹਾ ਕਿ ਜਿਹੜੇ ਮਾਲਕ ਨੇ 3 ਤੋਂ 4 ਨੇ, ਕੋਈ ਪਤਾ ਨਹੀਂ ਕੌਣ ਕਿੱਥੇ ਰਹਿੰਦਾ, ਕੌਣ ਕਿੱਥੇ ਰਹਿੰਦਾ। ਔਰ ਉਹ ਜੋ ਮਹਿਲਾ ਹੈ, ਉਹ ਇਸ ਟਾਈਮ ਇੱਕ ਹਸਪਤਾਲ ਦੇ ਵਿੱਚ ਦਾਖਲ ਹੈ। ਤਾਂ ਕੋਸ਼ਿਸ਼ ਕਰਾਂਗੇ ਉਸ ਮਹਿਲਾ ਦੇ ਨਾਲ ਵੀ ਅਗਰ ਅਸੀਂ ਉਸ ਦਾ ਹਾਲ ਚਾਲ ਜਾਣ ਸਕੀਏ, ਉਸ ਦੇ ਬੱਚੇ ਦਾ ਹਾਲ ਜਾਣ ਸਕੀਏ, ਕਿਉਂਕਿ ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਕਿ ਬੜੀ ਬੁਰੀ ਤਰ੍ਹਾਂ ਦੇ ਨਾਲ ਜਿਹੜੀ ਉਹ ਮਹਿਲਾ ਬਚਦੀ ਨਜ਼ਰ ਆ ਰਹੀ ਹੈ। ਅਗਰ ਇੱਕ ਵੀ ਛਣ ਦਾ ਫਰਕ ਹੁੰਦਾ ਤਾਂ ਉਸਦੇ ਬੱਚੇ ਦੀ ਜਾਂ ਉਸਦੀ ਜਾਨ ਦੇ ਉੱਪਰ ਬਣ ਸਕਦੀ ਸੀਗੀ।
ਕਾਲਜ ਤੋਂ ਆਇਆ ਸੀ 1:30 ਵਜੇ। 1:30 ਵਜੇ 3 ਦਿਨ ਹੋ ਗਏ ਇੱਟਾਂ ਉੱਟਾਂ ਬਿਲਡਿੰਗਾਂ ਦੀ ਗਿਰਦੀ ਪਈ ਸੀ ਇਹ। ਅਤੇ 110 ਸਾਲ ਪੁਰਾਣੀ ਬਿਲਡਿੰਗ ਹੈਗੀ ਹੈ ਜੀ। ਅਤੇ 2 ਸਾਲ ਪਹਿਲਾਂ ਇਹਨਾਂ ਨੂੰ ਨੋਟਿਸ ਵੀ ਦਿੱਤਾ ਸੀ ਕਿ ਬਿਲਡਿੰਗ ਖਾਲੀ ਕਰ ਦਿਓ ਜਾਂ ਠੀਕ ਕਰਾ ਲਓ, ਪਰ ਕਿਸੇ ਨੇ ਧਿਆਨ ਨਹੀਂ ਦਿੱਤਾ। ਇਹਨਾਂ ਨੇ ਕਿਰਾਏ 'ਤੇ ਚੜ੍ਹਾ ਤੇ ਕਮਰੇ ਕੁਮਰੇ ਸਾਰੇ ਅਤੇ ਇੱਟਾਂ ਗਿਰਦੀ ਪਈਆਂ ਸੀ, 2-3 ਦਿਨ ਹੋ ਗਏ। ਅਤੇ ਅੱਜ 1:30 ਵਜੇ ਮੈਂ ਬਾਈਕ ਇੱਧਰ ਖੜ੍ਹਾਈ ਸੀਗੀ ਅਤੇ ਸਾਰਾ ਮਕਾਨ ਇੱਕਦਮ ਹੀ ਡਿੱਗ ਗਿਆ। ਮੇਰੀ ਬਾਈਕ ਵੀ ਥੱਲੇ, ਇੱਕ ਲੇਡੀ ਸਾਡਾ ਏਸੀ ਵੀ ਡਿੱਗ ਗਿਆ ਥੱਲੇ ਅਤੇ ਦੋ ਬਾਈਕਸ ਮੇਰੇ ਸੀਗੇ, ਉਹ ਵੀ ਹੋ ਗਏ।
ਤੁਹਾਡਾ ਕਿੰਨਾ ਨੁਕਸਾਨ ਤੁਹਾਡਾ ਹੋਇਆ?
ਇਹਨਾਂ ਦਾ ਛੱਤ ਵੀ ਟੁੱਟ ਗਈ ਸਾਡੇ ਨਾਲ ਦੇ ਮਕਾਨ ਦੀ। ਇਹ 1.5 ਸਾਲ ਪਹਿਲਾਂ ਹੀ ਮਕਾਨ ਬਣਿਆ ਵਾ ਅਤੇ ਲੇਡੀਜ਼ ਨੂੰ ਵੀ ਚੋਟ ਪਹੁੰਚੀ, ਉਹਨਾਂ ਦੇ ਸਟਿਚਿਸ ਆਈਆਂ ਨੇ।
ਮੰਗਦੇ ਹੋ ਤੁਹਾਨੂੰ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਇਹਨਾਂ ਦਾ ਸਾਡਾ ਦੋ ਬਾਈਕ ਅਤੇ ਇੱਕ ਏਸੀ ਦਾ ਨੁਕਸਾਨ ਹੋਇਆ ਵਾ, ਹੋ ਗਿਆ 2 ਕੁ ਲੱਖ ਰੁਪਏ ਦਾ ਨੁਕਸਾਨ ਹੋ ਚੁੱਕਾ ਵਾ।
ਤੁਹਾਡਾ ਕਿੰਨਾ ਨੁਕਸਾਨ ਹੋਇਆ? ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਹਾਂਜੀ,
ਹੁਣ ਪ੍ਰਸ਼ਾਸਨ ਕੀ ਮੰਗ ਮੰਗਦੇ ਜੀ?
ਕੀ ਕੁਛ ਮੰਗ ਨਹੀਂ ਹੈਗੀ ਹੁਣ ਤਾਂ। ਪਹਿਲਾਂ ਇਹਨਾਂ ਦਾ ਜਿਹੜਾ ਓਨਰ ਹੈਗੇ ਉਹ ਹੀ ਨਹੀਂ ਮਿਲਦੇ ਪਏ। ਸਵੇਰ ਦਾ ਫੋਨ ਕੀਤਾ, 5-6 ਓਨਰ ਹੈ ਇਸ ਬਿਲਡਿੰਗ ਦੇ, ਉਹ ਵੀ ਨਹੀਂ ਮਿਲਦੇ ਪਏ, ਅੱਜ ਆਏ ਨਹੀਂ ਹਾਲੇ ਤੱਕ ਸਵੇਰ ਦੇ।
ਤਾਂ ਤੁਹਾਡਾ ਵੀ ਨੁਕਸਾਨ ਹੋਇਆ ਇਹਦੇ ਵਿੱਚ?
ਹਾਂਜੀ, ਸਾਡਾ ਇਹ ਸਾਰਾ ਨੁਕਸਾਨ ਹੋਇਆ ਬਿਲਡਿੰਗ ਦਾ।
ਤੇ ਤੁਹਾਨੂੰ ਪਤਾ ਸੀਗਾ, ਅੰਦਾਜ਼ਾ ਸੀ ਇਹ ਬਿਲਡਿੰਗ ਡਿੱਗਣ ਵਾਲੀ ਹੈ?
ਅੰਦਾਜ਼ਾ ਨਾ ਕੱਲ੍ਹ ਤੋਂ ਹੀ ਪਤਾ ਲੱਗਿਆ ਜੀ, ਕੱਲ੍ਹ ਵਾਲੇ ਦਿਨ ਤੋਂ ਹੀ ਪਤਾ ਲੱਗਿਆ, ਥੋੜ੍ਹੀ ਥੋੜ੍ਹੀ ਇੱਟਾਂ ਗਿਰ ਰਹੀਆਂ ਸੀਗੀਆਂ। ਕੱਲ੍ਹ ਤੋਂ ਹੀ, ਹਾਂ, ਕੱਲ੍ਹ ਤੋਂ ਮਹਿਸੂਸ ਹੋ ਗਿਆ ਸੀਗਾ ਕਿ ਬਿਲਡਿੰਗ ਗਿਰਨ ਲੱਗੀ ਹੈ, ਕਿਉਂਕਿ ਬਹੁਤ ਜ਼ਿਆਦਾ ਧਮਕ ਆਉਣ ਲੱਗ ਗਈ ਸੀਗੀ ਬਿਲਡਿੰਗ ਦੇ ਵਿੱਚੋਂ।
ਅੱਛਾ, ਇੱਟਾਂ ਡਿੱਗਣੀਆਂ ਸ਼ੁਰੂ ਹੋ ਗਈਆਂ ਸੀ।
ਅੱਛਾ,
ਤੇ ਕੱਲ੍ਹ ਰਾਤੀ ਹੀ ਪਤਾ ਲੱਗਿਆ, ਫਿਰ ਸਵੇਰੇ ਦੁਪਹਿਰੇ ਵਾਈਫ ਦਾ ਫੋਨ ਆਇਆ ਕਿ ਬਿਲਡਿੰਗ ਹਲਕੀ ਹਲਕੀ ਗਿਰਦੀ ਪਈ, ਆਵਾਜ਼ਾਂ ਆਉਂਦੀ ਪਈ,
ਵਾਈਬ੍ਰੇਟ ਹੁੰਦਾ ਸੀਗਾ, ਜਿੱਦਾਂ ਮਹਿਸੂਸ ਹੁੰਦਾ ਸੀ?
ਮਹਿਸੂਸ ਹੁੰਦਾ ਰਿਹਾ।
ਅੱਛਾ,
ਤੇ ਥੋੜ੍ਹੇ ਕਰਦੇ ਕਰਦੇ ਦੁਪਹਿਰ ਤੱਕ ਬਿਲਡਿੰਗ ਇੱਕੋ ਦਮ ਹੀ ਸਾਰੀ ਢਹਿ ਗਈ ਆਪਣੇ ਆਪ ਹੀ।
ਤੇ ਇੱਕ ਵੀਡੀਓ ਦੇ ਵਿੱਚ ਦੇਖ ਰਹੇ ਸੀ ਇੱਕ ਮਹਿਲਾ ਵੱਲੋਂ ਜਿਹੜਾ ਇੱਕ ਬੱਚੇ ਨੂੰ ਉਠਾਇਆ ਗਿਆ, ਭੱਜ ਰਿਹਾ, ਉਹ ਮਿਸਿਸ ਹੈ ਤੁਹਾਡੇ ਸ਼੍ਰੀਮਤੀ, ਕੀ ਨਾਮ ਉਹਨਾਂ ਦਾ?
ਮੇਰੇ ਮਿਸ ਮਿਸ ਖੁਸ਼ੀ ਅਰੋੜਾ।
ਤੇ ਉਹਨਾਂ ਦੇ ਚੋਟ ਲੱਗੀ ਹੈ?
ਚੋਟ ਟਾਂਕੇ ਲੱਗੇ ਉਹਨਾਂ ਦੇ, ਸੱਟ ਲੱਗੀ ਹੈ, ਸਿਰ 'ਤੇ ਲੱਗੀ ਹੈ, ਬੈਕ 'ਤੇ ਲੱਗੀ ਹੈ, ਉਹਨਾਂ ਦੇ ਕਾਫੀ ਸੱਟਾਂ ਲੱਗੀਆਂ।
ਬੱਚਾ ਠੀਕ ਹੈ?
ਬੱਚਾ ਠੀਕ ਹੈ।
ਚਲੋ ਠੀਕ ਹੈ ਜੀ, ਸ਼ੁਕਰ ਹੈ ਠੀਕ ਨੇ ਉਹ। ਤੇ ਹੋਰ ਤੁਹਾਡਾ ਨੁਕਸਾਨ ਵੀ ਹੋਇਆ ਕੋਈ ਇਸ ਤੋਂ ਇਲਾਵਾ?
ਇਹ ਬਾਈਕ ਵਗੈਰਾ, ਕਨਵੇਂਸ ਵਗੈਰਾ ਸਾਰੀਆਂ ਟੁੱਟ ਗਈਆਂ ਨੇ, ਵਿੱਚ ਹੀ ਆ ਗਿਆ। ਬਿਲਡਿੰਗ ਇੱਧਰੋਂ ਸਾਈਡ ਤੋਂ ਟੁੱਟ ਗਈ ਹੈ, ਉੱਪਰ ਏਸੀ ਉਸੀ ਟੁੱਟ ਗਏ ਨੇ, ਕਾਫੀ ਨੁਕਸਾਨ ਉੱਪਰੋਂ ਵੀ ਹੋਇਆ।
ਠੀਕ ਹੈ। ਤੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਇਜ਼ਾ ਲੈਣ ਆਏ?
ਹਾਲੇ ਤੱਕ ਦੇਖੋ ਜੀ ਕੋਈ ਨਹੀਂ ਆਇਆ।
ਕਦੋਂ ਦੀ ਇਹ ਘਟਨਾ ਇਹ?
ਲੇਟ ਪਾਈ, ਇਹ 2:30 ਵਜੇ ਦੀ ਘਟਨਾ ਹੈ।
ਕੋਈ ਵੀ ਨਾ ਕੋਈ ਰਾਜਨੀਤਿਕ ਤੇ ਨਾ ਕੋਈ ਜਿਹੜਾ ਵਿਭਾਗ ਵੱਲੋਂ ਕੋਈ ਆਇਆ?
ਫਾਇਰ ਬ੍ਰਿਗੇਡ ਵਾਲੇ ਆਏ ਸੀਗੇ, ਉਹਨਾਂ ਨੇ ਦੇਖਿਆ, ਜਾਇਜ਼ਾ ਲਿੱਤਾ, ਬੰਦੇ ਕੱਢੇ, ਦੋ ਕੁ ਬੰਦੇ ਅੰਦਰ ਸੀਗੇ, ਉਹ ਕੱਢੇ, ਹੋਰ ਚਲੇ ਗਏ।
ਹਾਂ, ਇਹ ਕੌਣ ਨੇ ਤੁਹਾਡੇ ਵਿਧਾਇਕ, ਕਿਹਨਾਂ ਦੇ ਅੰਦਰ ਆਉਂਦਾ ਹੈ, ਗੋਗੀ ਜੀ ਦੇ ਜਾਂ ਪੱਪੀ ਜੀ ਦੇ?
ਨਹੀਂ, ਇਹ ਮੇਰੇ ਖਿਆਲ ਨਾਲ ਹਰਸ਼ ਭਈਆ, ਇਹ ਕਿਹਨਾਂ ਦੇ ਅੰਡਰ ਆਉਂਦਾ? ਪੱਪੀ ਪੱਪੀ
ਪੱਪੀ ਜੀ ਦੇ ਅੰਡਰ ਆ ਰਿਹਾ ਏਰੀਆ। ਉਹਨਾਂ ਤੱਕ ਜਾਣਕਾਰੀ ਪਹੁੰਚੀ ਕਿ ਨਹੀਂ ਪਹੁੰਚੀ?
ਪਹੁੰਚੀ ਹੋਏਗੀ ਜੀ, ਜ਼ਰੂਰ ਪਹੁੰਚੀ ਹੋਏਗੀ। ਦੇਖੋ ਨਿਊਜ਼ ਹੈ, 2 ਮਿੰਟ।
ਸਾਡੇ ਜਰੀਏ ਤੁਸੀਂ ਕੋਈ ਕਹਿਣਾ ਚਾਹੋ ਆਪਣਾ?
ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਆ ਕੇ ਸਾਰਾ ਜੋ ਵੀ ਹੈ ਇਹ ਕਲੀਅਰ ਕਰਾਉਣ, ਅਸੀਂ ਆਪਣੇ ਘਰ ਦੇ ਅੰਦਰ ਜਾਣ ਜੋਗੇ ਰਹੀਏ। ਅਸੀਂ ਅੰਦਰ ਹੀ ਨਹੀਂ ਜਾ ਪਾ ਰਹੇ, ਅਸੀਂ ਹੁਣ ਕਿੱਥੇ ਸੋਵਾਂਗੇ ਤੇ ਕਿੱਥੇ ਰਵਾਂਗੇ? ਸਾਡੇ ਘਰ ਦੇ ਅੰਦਰ ਤੱਕ ਮਲਬਾ ਪਹੁੰਚਿਆ ਹੈ।
ਓਕੇ।
ਇੱਧਰੋਂ ਸਾਰਾ ਦਿਖਾਓ ਬਿਲਡਿੰਗ, ਇਹ ਵੇਖੋ, ਇਹ ਬਿਲਡਿੰਗ ਇਹ ਵੀ ਅੰਦਰ ਨਹੀਂ ਜਾ ਸਕਦੇ, ਇਹ ਵੀ ਉੱਪਰ ਨੇ, ਇਹ ਵੀ ਅੰਦਰ ਬੰਦ ਨੇ।
ਹੋਰ ਇਸ ਗਲੀ ਦੇ ਵਿੱਚ ਵੀ ਹੈਗੀਆਂ ਪੁਰਾਣੀਆਂ ਇਮਾਰਤਾਂ ਜਿਹੜੀਆਂ ਜਿਨ੍ਹਾਂ
ਹਾਂਜੀ ਹਾਂਜੀ, ਵੇਖੋ ਇਹ ਸਾਰੀ ਪੁਰਾਣੀ ਇਮਾਰਤ ਇਹ ਵੀ ਗਿਰਨ ਲੱਗੀ ਹੈ ਜੀ। ਇਹਨਾਂ ਦੇ ਕੋਈ ਵੀ ਮਾਲਕਾਂ ਦਾ ਕੋਈ ਪਤਾ ਨਹੀਂ, ਅਤਾ ਪਤਾ ਕਿਸੇ ਦਾ ਨਹੀਂ ਹੈ, ਕਿਸੇ ਦਾ ਅਤਾ ਪਤਾ ਨਹੀਂ ਹੈ ਜੀ।
ਕਿਸੇ ਦਾ ਕੋਈ ਪਤਾ ਨਹੀਂ? ਕਦੇ ਕੋਈ ਵਿਭਾਗ ਵੱਲੋਂ ਵੀ ਨੋਟਿਸ ਨਹੀਂ ਲਗਾਇਆ ਗਿਆ ਇਹਨਾਂ ਇਮਾਰਤਾਂ ਦੇ ਉੱਪਰ?
ਨਹੀਂ, ਨੋਟਿਸ ਇੱਕ ਵਾਰੀ ਲੱਗਾ ਸੀਗਾ, ਪਰ ਕੋਈ 2-3 ਸਾਲ ਪਹਿਲੇ ਲੱਗਾ ਸੀਗਾ ਕਿ ਇਸ ਬਿਲਡਿੰਗ ਨੂੰ ਕਿਤੇ ਰੈਂਟ 'ਤੇ ਨਾ ਦਿੱਤਾ ਜਾਵੇ ਤੇ ਖਾਲੀ ਕਰ ਦਿੱਤੀ ਜਾਵੇ, ਹਾਂ ਰੈਨੋਵੇਟ ਕਰਾਓ।
ਕੀ ਸੀਗਾ ਨੋਟਿਸ ਦੇ ਵਿੱਚ? ਅੱਛਾ, कितने साल से यहाँ रह रहे हो आप?
हो गया 2.5 साल सर मेरे को।
2.5 साल। आज जिंदगी नहीं मिली आज सभी परिवार वालों को।
हाँ जी सर।
पता था पहले से कि ये होगा?
हाँ, लग रहा था कि भाई पुराना मकान है तो ये तो गिरना ही गिरना है किसी दिन।
तो खाली क्यों नहीं किया? इतनी जान क्यों जोखिम में डाली?
हाँ, खाली करने कोशिश कर रहे थे सर। हाँ, फिर हमने कहा कमरा इधर कम मिल रहे थे तो हमने कहा चलो कमरा देख लेते हैं। तो कमरा भी देखने गए थे, 1-2 दिन हो गया है। फिर कहीं ढंग का कमरा नहीं मिल रहा था, इसलिए नहीं तो खाली कर दिया होता सर। ये आज 11 बजे रात में एक दीवार गिरी थी इसमें रात में। फिर पता लग गया कि ये बिल्डिंग अब बचेगी नहीं, गिर जाएगी।
तो जब ये हादसा हुआ तब कहाँ थे आप?
ये पूरी बिल्डिंग का तो मैं अपने बच्चे मेरे आए थे स्कूल से, मैं बच्चों को लेके उधर चला गया था अपने साड़ू के घर।
और पत्नी आपकी?
हाँ, पत्नी भी यहीं पे मिल गई थी मेरे को, सबको लेके चला गया था मैं।
अचानक चले गए थे या आपको पता था कि बिल्डिंग गिरने वाली है?
वो बिल्डिंग मेरे को लग रहा था वो इसमें के गिर रहे थे डीले हिले।
अच्छा, डर था आपको इसीलिए आप?
हाँ, इसलिए मैं बच्चन लेके, मैं बच्चन को अंदर जाने नहीं दिया। हम तो निकल गए, हमने कहा नहीं जाएंगे इधर, साला सामान वामान जाने दो, जो चला गया ज़िंदगी चली गई तो कहाँ मिलेगी सर।
बिल्कुल सही बात है, जान है तो जहान है। तो 2.5 साल से किराए पर आप रह रहे हो, तो कभी बोला नहीं मालिक को कि इसका काम भी करवाओ, हमें डर लगता है यहाँ रहने के?
हाँ, मालिक से बोला तो मालिक बोलता ये हमारा नहीं है उसका है। मालिक बोला कि ये हमारा नहीं है उसका आएगा, इसके ऊपर दूसरे का, इसके ऊपर तीसरे।
किराया किसको देते थे?
हम तो अपने मालिक को देते थे।
बोलना था ना कि किराया तुम ले रहे हो तो मालिक कोई और कैसे?
हाँ, तो मालिक कहता है हमारा ठीक ठाक हैगा, इसलिए उसकी वो आधा आधा कमरा गिर रहा हैगा और बाकी उसका वो कमरा बच गया हैगा ना। बाकी बिल्डिंग जो रास्ता थी वो मेन थी यही गिरने वाली, इसलिए डर लगता था मेरे को।
अच्छा।
कि रास्ता तो यही है एक भाई गिरने वाली। हाँ, इस वजह से मेरे को डर था कि मतलब ये बिल्डिंग गिर जाएगी, किसी को मतलब बच्चे की चोट लग जाएगी, हम दब जाएंगे, क्या होगा ज़िंदगी में, कुछ नहीं, सब ख़त्म हो जाएगा। हाँ।
चलो ठीक है, कोई भी आया आपका हालचाल पूछने? कोई भी मंत्री कह लो, नेता कह लो या कोई अधिकारी कह लो, कोई आया हालचाल जानने के लिए?
कुछ नहीं सर, ये मीडिया वाले आए थे, मीडिया।
नुकसान क्या क्या हुआ कमरे में?
अभी तो कुछ नहीं, अब जाना जाएगा से तो सब दबा ही पड़ा है सर।
सारा कुछ दबा पड़ा है। नहीं, आपका तो कमरा बचा क्या? अच्छा, पिछली साइड से छत अंदर गिर गया है, दीवार दीवार ही है सामने। ਤਾਂ ਇਹ ਤਸਵੀਰਾਂ ਸਨ ਉਸ ਇਮਾਰਤ ਦੀਆਂ ਜਿਹੜੀ ਕਿ ਕਈ ਸਾਲਾਂ ਬਾਅਦ ਪੁਰਾਣੀ ਹੋਣ ਤੋਂ ਬਾਅਦ ਢਹਿ ਗਈ, ਜਿਸ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਹੋਣੋਂ ਵਾਲ-ਵਾਲ ਬਚਿਆ। ਹਾਲਾਂਕਿ ਇੱਕ ਮਹਿਲਾ ਆਪਣੇ ਬੱਚੇ ਸਮੇਤ, ਵੀਡੀਓ ਦੇ ਵਿੱਚ ਤੁਸੀਂ ਦੇਖਿਆ ਕਿ ਬਹੁਤ ਹੀ ਜਿਹੜਾ ਬੁਰੇ ਤਰੀਕੇ ਦੇ ਨਾਲ ਉਹ ਬਚੀ ਹੈ। ਮਹਿਲਾ ਦੀ ਕਿਸਮਤ ਚੰਗੀ ਸੀ, ਉਸ ਬੱਚੇ ਦੀ ਜਿਹੜੀ ਕਿਸਮਤ ਚੰਗੀ ਸੀ। ਔਰ ਅਸੀਂ ਵੀ ਅਰਦਾਸ ਕਰਦੇ ਹਾਂ ਉਸ ਵਾਹਿਗੁਰੂ ਅੱਗੇ ਕਿ ਉਹਨਾਂ ਦੀ ਉਮਰ ਲੰਮੀ ਹੋਵੇ। ਨਵੇਂ ਅਪਡੇਟ ਨਾਲ ਫੇਰ ਦੁਬਾਰਾ ਤੁਹਾਡੇ ਸਾਹਮਣੇ ਰੂਬਰੂ ਹੋਵਾਂਗਾ। ਮੈਨੂੰ ਦਿਓ ਇਜਾਜ਼ਤ। ਕੈਮਰਾ ਪਰਸਨ ਸੰਜੇ ਸੇਤੀਆ ਨਾਲ ਹਰਵਿੰਦਰ ਸਿੰਘ ਢਿੱਲੋਂ, Ludhiana Live.